ਬਾਈ ਮੋਟਰਾਂ ਦੀਆਂ ਨਾ ਕੇਬਲਾਂ ਵੱਢੀਆਂ ਗਈਆਂ ਗੁਰਦੁਆਰਾ ਟਿੱਬਾ ਸਾਹਿਬ ਕੋਲੋਂ, ਤੇ ਇੱਧਰ ਇੱਥੇ ਪੋਕਲੈਨ ਮਸ਼ੀਨ ਚੱਲੀ ਜਾਂਦੀ ਆ। ਉਧਰ ਤਾਂ ਮੋਟਰਾਂ ਦੀ ਬਚਤ ਰਹੀ ਤਾਂ ਕਰਕੇ, ਤੇ ਆ ਇੱਥੋਂ ਵੱਢੀਆਂ ਇਹਨਾਂ ਨੇ ਬਾਈ। ਇੱਕ ਤਾਂ ਜੇਬੇ ਦੀ ਆ ਬਾਈ ਮੋਟਰ ਸਦਾਗਰ ਕੇ ਦੀ, ਤੇ ਆਹ ਵੇਖੋ ਤੁਸੀਂ ਨਾਲ ਛੱਡ ਕੇ ਟੋਟੇ ਵੈਸੇ। ਤੇ ਆਹ ਵੇਖੋ ਵੀਹ ਫੁੱਟ ਲੰਮੀ ਕੇਬਲ ਸੀਗੀ ਜਿਹੜੀ ਵੱਢੀ ਹੈਗੀ, ਜਮਾਂ ਸਟਾਰਟਰ ਦੇ ਨਾਲੋਂ ਵੱਢ ਕੇ ਲਿਆਏ ਆ, ਅੰਦਰੋਂ ਬਾਹਰ ਜਿੰਦਾ ਤੋੜ ਕੇ ਬਾਈ, ਅੰਦਰੋਂ ਸਟਾਰਟਰ ਦੇ ਨਾਲੋਂ। ਆਹ ਵੇਖੋ ਤੁਹਾਨੂੰ ਦਿਖਾਉਣੇ ਆ, ਅੰਦਰੋਂ ਵੱਢੀ ਆ ਕੇਬਲ। ਯਾਰ ਕੀ ਕਰੂਗਾ ਜੱਟ, ਕੀ ਕੇਬਲਾਂ ਦੀ ਰਾਖੀ ਬੈਠਾ ਰਹੂ ਕਿੱਥੇ। ਤੇ ਆਹ ਦੇਖ ਲਓ ਇੱਕ ਬੋਗੇ ਕੀ ਮੋਟਰ ਆ ਬਾਈ ਗੁਰੂਸਰ ਵਾਲਿਆਂ ਦੀ, ਇਹ ਵੀਰੇ ਕੋਲੇ ਠੇਕੇ ਤੇ ਹੈਗਾ ਵਾਹਣ, ਇਹਦੀ ਵੀ ਵੇਖੋ ਆਹ ਪੰਜ ਫੁੱਟ ਦਾ ਟੁੱਟਣੀ ਸਾਰਾ, ਪਤਾ ਨਹੀਂ ਕੀ ਭਾਲਦੇ ਆ ਯਾਰ। ਬਾਕੀ ਤੁਹਾਨੂੰ ਲੀਹਾਂ ਵੀ ਦਿਖਾਉਣੇ ਆਗੇ, ਆਹ ਦੇਖੋ ਅੱਗੇ ਲੀਹਾਂ ਅਸੀਂ ਦੇਖ ਕੇ ਆਏ, ਲੀਹਾਂ ਸੂਏ ਤੱਕ ਗਈਆਂ ਹੋਈਆਂ, ਇੱਧਰ ਗੁਰੂਸਰ ਵਾਲੇ ਪੁਲ ਨੂੰ ਮੁੜ ਗਈਆਂ ਹੋਈਆਂ। ਬੰਦਿਆਂ ਦਾ ਪਤਾ ਲੱਗ ਜਾਣ ਤੇ ਕਾਰਵਾਈ ਕੀਤੀ ਜਾਊਗੀ ਬਾਈ, ਤੇ ਜੇ ਕੋਈ ਬਾਈ ਫੜਿਆ ਗਿਆ ਨਾ ਤੇ ਬਖਸ਼ਿਆ ਨਹੀਂ ਜਾਊਗਾ। ਆਪਦਾ ਹੁਣ ਹਿਸਾਬ ਲਾ ਲਿਓ, ਬਾਜ ਆ ਜਾਓ, ਟਲ ਜਾਓ ਬਾਈ, ਬੇਨਤੀ ਹੈ।